ਖਾਣੇ ਮਨਜ਼ੂਰ ਆ, ਕੁੱਟ ਲਾ ਅੱਜ ਜਿੰਨਾ ਕੁੱਟਣਾ।
ਲੈ ਲੈ।
ਬੂ ਮੈਂ ਮਰ ਜਵਾਂ।
ਲੈ ਲੈ, ਆ ਤੇਰੀ ਤੀਵੀਂ ਦੇ ਆਈ, ਲੈ।
ਹਾਏ।
ਲੈ ਲੈ, ਖਾ ਲਾ ਓਏ, ਲੈ ਲੈ। ਹੁਣ ਦੱਸ।
ਮੂੰਹ ਚ ਆਂਡੇ ਪਾ, ਦਾਰੂ ਪੀ, ਜਿਹਦੀ ਰੂਹ ਪਵਿੱਤਰ ਵਾ ਨਾ, ਕੁਛ ਨਹੀਂ ਹੋਣਾ ਇਹਨੂੰ। ਹਾਂ, ਅੱਜ ਤੂੰ ਧਰਮਰਾਜ ਦੇ ਟੱਲ ਨੂੰ ਹੱਥ ਖੜਕਾ ਲਿਆ, ਹੱਥ ਪਾ ਲਿਆ। ਅੱਜ ਤੂੰ ਧਰਮਰਾਜ ਦਾ ਟੱਲ ਖੜਕਾਤਾ, ਤੈਨੂੰ ਜਮਦੂਤ ਲੈ ਕੇ ਆਉਣਗੇ ਹੁਣ।
ਉਹ ਭੂਆ, ਬੱਸ ਕਰ, ਕਿਉਂ ਲੜੀ?
ਹਾਂ।
ਦੇਖ ਲੈ ਤੇਰੀ ਭੂਆ ਦੀ ਕਰਤੂਤ।
ਤੇਰਾ ਵਹੀ ਖਾਤਾ ਪੂਰਿਆ ਬੰਦ।
ਇਹ ਘਰ ਬਾਜ਼ਾਰ ਤੇ ਨਾ।
ਲੈ, ਮੈਂ ਨਹੀਂ ਤੈਨੂੰ ਕੁਛ ਵੀ ਕਹਿੰਦੀ।
ਆਇਆ ਫਫੜਾ। ਉਹ ਭੂਆ, ਬੱਸ ਕਰਿਆ ਕਰ ਤੂੰ।
ਮੈਂ ਨਹੀਂ ਕੁਛ ਵੀ ਕਹਿੰਦੀ।
ਹਰੇਕ ਗੱਲ ਤੇ ਬੋਲਣ ਲੱਗ
ਤੇਰਾ ਵਹੀ ਖਾਤਾ ਬੰਦ। ਮੈਂ ਨਹੀਂ ਤੈਨੂੰ ਕਹਿੰਦੀ ਵੀ ਨਿਰਾਲੇ ਬਾਬੇ ਦੀ ਫੋਟੋ ਨੂੰ ਇਸ਼ਨਾਨ ਕਰਾ। ਹੁਣ ਤਾਂ ਦੁਨੀਆ ਦੇਖੂ ਦੁਨੀਆ। ਹੁਣ ਭੂਰੇ ਦਾ ਇਸ਼ਨਾਨ ਹੋਊਗਾ।
ਉਹ ਕੋਈ ਨੀ ਭੂਆ,
ਹੁਣ ਭੂਰਿਆ ਤੈਨੂੰ ਇਸ਼ਨਾਨ ਕਰਦੀ ਦੁਨੀਆ ਦੇਖੂਗੀ।
ਦੇਖ ਲੈ ਤੇਰੀ ਭੂਆ ਦੀ ਕਰਤੂਤਾਂ, ਦੇਖ ਲੈ।
ਤੇਰਾ ਵਹੀ ਖਾਤਾ ਬੰਦ।
ਕਿਵੇਂ ਲੜਦੀ ਆ ਬੋਲ ਤੇ ਇਹ।
ਹਾਂ।
ਦੇਖ ਲੈ ਕਰਤੂਤਾਂ।
ਜੈ ਨਿਰਾਲੇ ਬਾਬੇ ਦੀ ਜੈ, ਭੋਪਾ ਸੁਆਮੀ ਦੀ। ਤੈਨੂੰ ਨਹੀਂ ਪਤਾ ਵੀ ਉਹ ਪਹੁੰਚੀਆਂ ਹੋਈਆਂ ਰੂਹਾਂ ਪਹੁੰਚੀਆਂ, ਜਿਨ੍ਹਾਂ ਦੇ ਮੂੰਹਾਂ ਨੂੰ ਆਂਡੇ ਲਾਉਣਾ, ਜਿਨ੍ਹਾਂ ਦੇ ਮੂੰਹ 'ਚ ਮੂਤ ਪਾਉਣਾ।